ਤੁਸੀਂ ਜੁੜੇ ਹੋਏ khabarnama ਦੇ ਨਾਲ, ਜਗਤਾਰ ਸਿੰਘ ਸਵਦਾ ਸਵਾਲ ਕਰਦਾ ਏ। ਜਿੱਥੇ ਕਿ ਵਿਦੇਸ਼ ਜਾਣ ਦਾ ਸੁਪਨਾ ਨੌਜਵਾਨ ਪੂਰਾ ਕਰਨਾ ਚਾਹੁੰਦੇ ਸਨ, ਪਰ ਪਿਛਲੇ ਸਮੇਂ ਹਰ ਇੱਕ ਦੇਸ਼ ਦੀਆਂ ਜੋ ਨਿਯਮਾਂ ਦੇ ਵਿੱਚ ਤਬਦੀਲੀ ਹੋਈ, ਉਸ ਤੋਂ ਬਾਅਦ ਇੱਕ ਵਾਰ ਆਈਲੈਟਸ ਅਤੇ PTE ਦੇ ਵਿੱਚ ਲੋਕਾਂ ਦਾ ਰੁਝਾਨ ਘਟ ਗਿਆ ਸੀ। ਪਰ Faridkot ਦੀ ਇੱਕ ਅਜਿਹੀ ਸੰਸਥਾ ਹੈ ਜੋ ਲਗਾਤਾਰ ਧੜੱਲੇ ਨਾਲ PTE ਦਾ ਟੈਸਟ ਕਰਵਾ ਰਹੀ ਹੈ ਅਤੇ ਬੱਚਿਆਂ ਦਾ 100% ਰਿਜ਼ਲਟ ਦੇ ਰਹੀ ਹੈ। ਅਸੀਂ ਗੱਲ ਕਰ ਰਹੇ ਹਾਂ Faridkot ਸਥਿਤ ਵੀਜ਼ਾ ਵੇਵ ਦੀ, ਜੋ ਲਗਾਤਾਰ PTE ਦੇ ਵਿੱਚ ਇੱਕ ਚੰਗਾ ਰਿਜ਼ਲਟ ਦੇ ਕੇ ਨੌਜਵਾਨਾਂ ਦਾ ਵਿਦੇਸ਼ ਜਾਣ ਦਾ ਸੁਪਨਾ ਪੂਰਾ ਕਰ ਰਹੀ ਹੈ। ਇਸ ਸੰਬੰਧ ਦੇ ਵਿੱਚ ਵਧੇਰੇ ਗੱਲਬਾਤ ਕੀਤੀ ਹੈ ਵੀਜ਼ਾ ਵੇਵ ਦੇ MD ਅਤੇ ਵੀਜ਼ਾ ਐਕਸਪਰਟ Simranjit Bhullar ਨੇ। ਤੁਸੀਂ ਵੀ ਸੁਣੋ ਉਹਨਾਂ ਦੀ ਜ਼ਬਾਨੀ, ਕੀ ਕਹਿੰਦੇ ਨੇ PTE ਬਾਰੇ।
ਦੇ ਜਿਹੜੇ ਫਸਟ ਪ੍ਰੈਫਰੈਂਸ ਬਣਿਆ ਹੋਇਆ ਵੀਜ਼ਾ ਵੇਵਸ, ਉਹਦੇ ਰੀਜ਼ਨ ਨੂੰ ਜਾਣਨ ਆਏ ਵੀ ਕੀ ਰੀਜ਼ਨ ਹੈਗਾ ਕਿ ਸਾਡੇ ਕੋਲੇ ਬੱਚੇ ਐਡਮਿਸ਼ਨ ਕਰਾ ਰਹੇ ਆ। ਸਭ ਤੋਂ ਪਹਿਲੀ ਤਾਂ ਇਹ ਹੈਗਾ ਕਿ ਵਾਹਿਗੁਰੂ ਦੀ ਬੜੀ ਕਿਰਪਾ ਹੈਗੀ ਕਿ ਅਸੀਂ ਜਦੋਂ ਤੋਂ ਪੀਅਰਸਨ ਟੈਸਟ ਆਫ ਇੰਗਲਿਸ਼, ਜਿਹਨੂੰ PTE ਕਹਿੰਦੇ ਆ, ਪੰਜਾਬ ਦੇ ਵਿੱਚ ਕੀ ਪੂਰੀ ਦੁਨੀਆ ਦੇ ਵਿੱਚ ਸ਼ੁਰੂ ਹੋਇਆ, ਉਸ ਦਿਨ ਤੋਂ ਹੀ ਅਸੀਂ ਕਰਵਾ ਰਹੇ ਹਾਂ ਔਰ ਸਾਨੂੰ ਇਹਦੀਆਂ ਬਰੀਕੀਆਂ ਪਤਾ ਹੈਗੀਆਂ ਕਿ ਇਹਦੇ ਵਿੱਚ ਕਿਹੜੀਆਂ ਚੀਜ਼ਾਂ ਜਿਹੜੀਆਂ ਕਰਨੀਆਂ ਚਾਹੀਦੀਆਂ, ਕਿਹੜੀਆਂ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਬਰੀਫ ਕਰਦੇ ਹਾਂ ਬੱਚੇ ਨੂੰ ਔਰ ਇਸ ਕਰਕੇ ਬੱਚੇ ਲਈ ਪਹਿਲੀ ਪ੍ਰੈਫਰੈਂਸ ਬਣਿਆ ਹੋਇਆ ਵੀਜ਼ਾ ਵੇਵਸ। ਸਭ ਤੋਂ ਦੂਸਰੀ ਜਿਹੜੀ ਗੱਲ ਇਹ ਹੈਗੀ ਆ ਕਿ ਅਸੀਂ ਆਪ ਬੱਚੇ ਨੂੰ PTE ਕਰਾਉਣੇ ਆ। ਜਿਹੜੇ ਮਨਦੀਪ ਮੈਮ ਹੈਗੇ ਆ ਔਰ ਮੇਰੇ ਵਾਈਫ ਆ ਜਿਹੜੇ, ਉਹਨਾਂ ਨੂੰ PTE ਬਾਰੇ ਬਹੁਤ ਨੌਲੇਜ ਆ ਔਰ ਉਹ ਆਪ ਜਿਹੜਾ ਬੱਚੇ ਨੂੰ ਵਨ ਬਾਈ ਵਨ ਕਲਾਸਿਸ ਦੇ ਕੇ ਚੰਗਾ ਰਿਜ਼ਲਟ ਲੈਣ ਦੇ ਵਿੱਚ ਉਹਨਾਂ ਦੀ ਹੈਲਪ ਕਰਦੇ ਆ। ਔਰ ਤੀਜੀ ਗੱਲ ਇਹ ਹੈਗੀ ਆ ਕਿ ਪੇਰੈਂਟਸ ਨੂੰ ਸਾਡੇ ਤੇ ਇੰਨਾ ਵਿਸ਼ਵਾਸ ਹੈਗਾ ਕਿ ਜਦੋਂ ਉਹਨਾਂ ਦਾ ਬੱਚਾ ਵੀਜ਼ਾ ਵੇਵਸ ਦੇ ਵਿੱਚ ਐਂਟਰ ਹੋ ਗਿਆ ਔਰ ਸ਼ਾਮ ਨੂੰ ਜਾਣ ਤੱਕ ਉਹ ਸੇਫ ਹੈਗਾ ਔਰ ਉਹਨੂੰ ਇਸ ਤਰ੍ਹਾਂ ਦਾ ਐਨਵਾਇਰਮੈਂਟ ਮਿਲੂਗਾ ਕਿ ਉਹਨੂੰ ਕਿਸੇ ਤਰ੍ਹਾਂ ਦੀ ਇਦਾਂ ਦੀ ਪ੍ਰੋਬਲਮ ਨਹੀਂ ਆਊਗੀ। ਜਿੱਦਾਂ ਅਸੀਂ ਸੋਚਦੇ ਹਾਂ ਜਾਂ ਅਸੀਂ ਦੇਖਦੇ ਹਾਂ, ਇੰਸਟੀਚਿਊਟ ਸਿਰਫ ਫੀਸ ਲੈਣ ਤੱਕ ਮਤਲਬ ਰੱਖਦੇ ਆ ਜਾਂ ਐਡਵਰਟਾਈਜ਼ਮੈਂਟ ਤੱਕ ਮਤਲਬ ਰੱਖਦੇ ਆ, ਬਟ ਤੁਹਾਡੇ ਬੱਚੇ ਨਾਲ ਕਿਤੇ ਨਾ ਕਿਤੇ ਕੋਈ ਨਾ ਕੋਈ ਮਿਸ ਹੈਪਨ ਹੋ ਸਕਦਾ ਔਰ ਅਸੀਂ ਜਿਹੜਾ ਹੈਗਾ ਬੱਚੇ ਨੂੰ ਸੇਫ ਐਨਵਾਇਰਮੈਂਟ ਦਿੰਨੇ ਆ ਔਰ ਰਿਜ਼ਲਟ ਦੀ ਵੀ ਅਸੀਂ ਬੱਚੇ ਨਾਲ ਗਰੰਟੀ ਕਰਦੇ ਹਾਂ ਕਿ ਕੁਝ ਦਿਨਾਂ ਦੇ ਵਿੱਚ ਵਿੱਚ ਬੱਚੇ ਨੂੰ ਅਸੀਂ ਰਿਜ਼ਲਟ ਲੈ ਕੇ ਦੇਵਾਂਗੇ, ਹਨਾ। ਔਰ ਇਹੀ ਹੈਗੀ ਜੀ ਵੀਜ਼ਾ ਵੇਵਸ ਫਸਟ ਪ੍ਰੈਫਰੈਂਸ ਬਣਿਆ ਹੋਇਆ ਔਰ ਹਰ ਬੱਚੇ ਦੀ ਚੁਆਇਸ ਹੈਗੀ ਤੇ ਹਰ ਬੱਚਾ ਵੀਜ਼ਾ ਵੇਵਸ ਨੂੰ ਚੁਣ ਰਿਹਾ। ਔਰ ਇੱਕ ਗੱਲ ਸਭ ਤੋਂ ਵੱਡੀ ਸਾਡੇ ਵਿੱਚ ਇਹ ਹੈਗੀ ਆ ਕਿ ਜਿਹੜੇ CBSE board ਬੱਚੇ ਹੈਗੇ ਆ, ਜਿਹੜੇ Faridkot ਦੇ ਬਹੁਤ ਰੈਪੂਟੇਸ਼ਨ ਵਾਲੇ ਚੰਗੇ ਸਕੂਲ ਆ, ਉਹਨਾਂ ਬੱਚਿਆਂ ਨੂੰ ਸਿਰਫ 20 ਦਿਨ ਦੀ ਟ੍ਰੇਨਿੰਗ ਦੀ ਲੋੜ ਹੈਗੀ ਆ। ਔਰ ਬਹੁਤ ਸਾਰੇ ਲੋਕ ਕਿਤੇ ਨਾ ਕਿਤੇ ਫੀਸ ਦੇ ਲਾਲਚ ਲਈ ਉਹਨਾਂ ਨੂੰ 2-2, 3-3 ਮਹੀਨੇ ਉੱਥੇ ਬਿਠਾਈ ਰੱਖਦੇ ਆ। ਇਹਨਾਂ ਨੂੰ ਪੇਰੈਂਟਸ ਨੂੰ ਅਪੀਲ ਕਰਦਾ ਔਰ ਬੱਚਿਆਂ ਨੂੰ ਅਪੀਲ ਕਰਦਾ ਕਿ ਆਪਦਾ ਜਿਹੜਾ ਚੰਗਾ ਸਮਾਂ ਹੈਗਾ ਉਹ ਵੇਸਟ ਨਾ ਕਰੋ। ਤੁਸੀਂ ਵੀਜ਼ਾ ਵੇਵਸ ਆਓ, ਅਸੀਂ 20 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਤੁਹਾਡਾ ਰਿਜ਼ਲਟ ਲੈ ਕੇ ਦੇਵਾਂਗੇ, ਕਿਉਂਕਿ ਤੁਸੀਂ ਇੰਗਲਿਸ਼ ਸ਼ੁਰੂ ਤੋਂ ਪੜ੍ਹੀ ਹੋਈ ਆ। ਤੁਸੀਂ ਸਿਰਫ ਸਿੱਖਣਾ ਕਿ ਐਗਜ਼ਾਮ ਕਿਸ ਤਰੀਕੇ ਨਾਲ ਦੇਣਾ ਔਰ ਐਗਜ਼ਾਮ ਦੇ ਵਿੱਚ ਟਾਈਮ ਨੂੰ ਕਿੱਦਾਂ ਮੈਨੇਜ ਕਰਨਾ। ਉਹਦੇ ਲਈ ਤੁਹਾਨੂੰ ਟਿਪਸ ਔਰ ਟ੍ਰਿਕਸ ਜਿਹੜੇ ਹੈਗੇ ਵੀਜ਼ਾ ਵੇਵਸ ਦੇ, ਉਹ ਸਿਰਫ 15 ਤੋਂ 20 ਦਿਨ ਦੇ ਵਿੱਚ ਵਿੱਚ ਹੈਲਪ ਕਰਨਗੇ ਤੁਹਾਡਾ ਚੰਗਾ ਰਿਜ਼ਲਟ ਲੈਣ ਦੇ ਲਈ। ਔਰ ਤੁਸੀਂ 2-2 ਮਹੀਨੇ ਵੇਸਟ ਨਾ ਕਰੋ ਔਰ ਸੇਫ ਐਨਵਾਇਰਮੈਂਟ ਦੇ ਵਿੱਚ ਘੱਟ ਸਮੇਂ ਦੇ ਵਿੱਚ ਆਪਣੇ ਜਿਹੜੇ ਸਕੋਰ ਲੈ ਲਓ।
ਤੁਸੀਂ ਇੱਕ ਚੈਲੰਜ਼ ਆਈਲੈਟਸ ਤੇ ਵੀ ਇਸੇ ਤਰ੍ਹਾਂ ਦਾ ਹੀ ਲਿਆ ਸੀ, ਕੀ ਉਸੇ ਤਰ੍ਹਾਂ ਦੇ ਚੈਲੰਜ਼ ਉਸੇ ਮੁਕਾਬਲੇ ਤੇ ਇੱਥੇ ਸ਼ੁਰੂ ਕੀਤਾ ਹੈ PTE ਤੇ ਵੀ?
ਬਿਲਕੁਲ ਜੀ, ਜਦੋਂ ਟ੍ਰੈਂਡ ਦੇ ਵਿੱਚ ਆਈਲੈਟਸ ਸੀਗਾ, ਅਸੀਂ ਆਈਲੈਟਸ ਨੂੰ ਵੀ ਬਹੁਤ ਵਧੀਆ ਤਰੀਕੇ ਨਾਲ ਪ੍ਰਮੋਟ ਕੀਤਾ ਔਰ ਬੱਚਿਆਂ ਨੇ ਜਿਹੜੇ ਪ੍ਰੋਮਿਸ ਕੀਤੇ 20 ਦਿਨਾਂ ਦੇ ਰਿਜ਼ਲਟ ਦੇ, ਉਹ ਲੈ ਕੇ ਦਿੱਤੇ, ਕਿਉਂਕਿ ਜਿਹੜਾ PTE ਹੈਗਾ ਉਹ ਵੀ 20 ਦਿਨਾਂ ਦੇ ਵਿੱਚ ਵਿੱਚ ਅਸੀਂ ਰਿਜ਼ਲਟ ਲੈ ਕੇ ਦਿੰਦੇ ਹਾਂ। ਕਿਉਂ ਅਸੀਂ ਆਪਣਾ ਪ੍ਰੀਸ਼ੀਅਸ ਟਾਈਮ ਵੇਸਟ ਕਰਨਾ ਕਿ 2-2 ਮਹੀਨੇ, 3-3 ਮਹੀਨੇ? ਅੱਜ ਦੀ ਜਿਹੜੀ ਜਨਰੇਸ਼ਨ ਹੈਗੀ ਆ, ਜਿਹੜੇ 2025 ਪਾਸ ਆਊਟ ਬੱਚੇ ਹੈਗੇ ਆ, ਜੇ ਉਹਨਾਂ ਨੂੰ ਅਸੀਂ 20-25 ਦਿਨ ਤੋਂ ਜ਼ਿਆਦਾ ਇੰਸਟੀਚਿਊਟ ਬੁਲਾ ਲਿਆ ਤਾਂ ਕਿਤੇ ਨਾ ਕਿਤੇ ਉਹ ਕਨਫਿਊਜ਼ ਹੋ ਜਾਣਗੇ। ਤਾਂ ਇਹ ਜਿਹੜੀਆਂ ਕਨਫਿਊਜ਼ਨਸ ਦੇ ਵਿੱਚ ਜਦੋਂ ਬੱਚਾ ਚਲਾ ਗਿਆ ਤਾਂ ਉਹ ਰਿਜ਼ਲਟ ਨੂੰ ਆਪਣੇ ਨੂੰ ਅਚੀਵ ਨਹੀਂ ਕਰ ਪਾਊਗਾ ਔਰ ਤੁਹਾਡਾ ਜਿਹੜਾ ਪੈਸਾ ਹੈਗਾ ਉਹ ਵੇਸਟ ਹੋ ਜਾਊਗਾ। ਇਸ ਕਰਕੇ 20 ਦਿਨ ਦੀ ਲੋੜ ਆ ਤਾਂ 20 ਦਿਨ ਲਾਓ, 25 ਦਿਨ ਦੀ ਲੋੜ ਆ 25 ਦਿਨ ਲਾਓ, ਜੇ 10 ਦਿਨ ਦੀ ਲੋੜ ਆ ਤਾਂ 10 ਦਿਨ ਲਾਓ। ਇਹ ਨਹੀਂ ਹੈਗਾ ਕੋਈ ਇੰਸਟੀਚਿਊਟ ਨੈਕਸਟ ਮੰਥ ਦੀ ਫੀਸ ਲੈਣ ਵਾਸਤੇ ਤੁਹਾਡੇ ਬੱਚੇ ਦਾ ਫਿਊਚਰ ਦੇ ਨਾਲ ਖਿਲਵਾੜ ਕਰੇ। ਤਾਂ ਕਰਕੇ visawaves ਕਹਿੰਦਾ ਕਿ CBSE board ਬੱਚੇ ਨੂੰ 20 ਦਿਨ ਲੋੜ ਆ ਕਲਾਸ ਦੀ ਤਾਂ 20 ਦਿਨਾਂ ਦੇ ਵਿੱਚ ਵਿੱਚ ਆਪਣਾ ਰਿਜ਼ਲਟ ਲੈ ਲਓ, ਚਾਹੇ ਉਹ ਆਈਲੈਟਸ ਆ, ਚਾਹੇ ਉਹ PTE ਆ, visawaves ਤੋਂ।
ਇੱਕ ਗੱਲ ਹੋਰ ਕਿ ਆਮ ਤੌਰ ਤੇ ਨਾ ਜਿਹੜੇ ਇੰਸਟੀਚਿਊਟ ਆ, ਉਹ ਸਿਰਫ ਉਸੇ ਨੂੰ ਪ੍ਰਮੋਟ ਕਰਦੇ ਆ ਜਿਹੜਾ ਵੱਡੇ ਅੰਕ ਲੈ ਜਾਂਦਾ, ਬਾਕੀ ਜਿਹੜੇ ਰਹਿ ਜਾਂਦੇ ਉਹਨਾਂ ਦੀ ਗੱਲ ਨਹੀਂ ਕਰਦੇ। ਤੁਹਾਡੇ ਦੀ ਗੱਲ ਕਰੀਏ ਤਾਂ ਹੁਣ ਤੱਕ ਕਿੰਨੇ ਕੁ ਸਟੂਡੈਂਟਾਂ ਨੂੰ ਪਾਸ ਆਊਟ ਕਰਾ ਕੇ ਭੇਜ ਚੁੱਕੇ ਆ?
ਦੇਖੋ ਜੀ, ਜਦੋਂ ਬੱਚੇ ਪੰਜਾਬ ਬੋਰਡ ਹੁੰਦੇ ਸੀਗੇ ਤਾਂ ਕਿਤੇ ਨਾ ਕਿਤੇ ਮਾੜੇ ਰਿਜ਼ਲਟ ਵੀ ਆਉਂਦੇ ਸੀਗੇ ਔਰ ਚੰਗੇ ਰਿਜ਼ਲਟ ਵੀ ਆਉਂਦੇ ਸੀਗੇ। ਔਰ ਜਦੋਂ ਤੋਂ ਹੁਣ ਜਿਹੜਾ ਟ੍ਰੈਂਡ ਚੱਲ ਰਿਹਾ, 2023, 24, 25 ਪਾਸ ਆਊਟ ਅਸੀਂ ਬੱਚੇ ਵੇਖੇ ਆ, ਤਾਂ ਉਹਦੇ ਵਿੱਚ 80% ਬੱਚੇ ਜਿਹੜੇ ਆ ਉਹ CBSE board ਨਾਲ ਰਿਲੇਟਡ ਆ। ਉਹ ਘੱਟ ਅੰਕਾਂ ਵਾਲੇ ਹੁਣ ਬੱਚੇ ਹੀ ਨਹੀਂ ਹੈਗੇ। ਹੁਣ ਜਿਹੜੇ ਬੱਚੇ ਹੈਗੇ ਆ, ਮਤਲਬ ਜੇ ਤੁਸੀਂ ਸਾਡੇ visawaves study services ਦੇ ਪੇਜ ਤੇ ਜਾ ਕੇ ਦੇਖੋ, ਉਹ ਬੱਚੇ ਹੈਗੇ ਆ ਤੁਹਾਡੇ 20-25 ਦਿਨਾਂ ਦੇ ਵਿੱਚ ਵਿੱਚ ਤੁਸੀਂ ਸੋਚਿਆ ਨਹੀਂ ਹੁੰਦਾ ਕਿ ਇੰਨੇ ਬੈਂਡ ਸਕੋਰ ਲੈ ਜਾਂਦੇ ਆ। ਮਤਲਬ ਸਾਨੂੰ ਪਤਾ ਹੁੰਦਾ ਕਿ ਇਹ ਬੱਚੇ ਨੇ ਲੈ ਜਾਣੇ ਆ, ਪੇਰੈਂਟਸ ਡਰਦਾ ਹੁੰਦਾ ਐਗਜ਼ਾਮ ਭਰਨ ਤੋਂ, ਪਰ ਫਿਰ ਵੀ ਜਿਹੜੇ ਬੱਚੇ ਹੈਗੇ ਆ 75 ਪਲੱਸ, 65 ਪਲੱਸ ਜਿਹੜੇ PTE ਦੇ ਸਕੋਰ ਆ, ਉਹ 20-20 ਦਿਨਾਂ ਦੇ ਵਿੱਚ ਲੈ ਰਹੇ ਆ। ਔਰ ਪੇਰੈਂਟਸ ਨੂੰ ਕਿਤੇ ਨਾ ਕਿਤੇ ਇਹ ਲੱਗਦਾ ਕਿ ਸਾਡਾ ਬੱਚਾ ਇੰਨੇ ਸਕੋਰ ਇੰਨੇ ਦਿਨਾਂ 'ਚ ਨਹੀਂ ਲੈ ਸਕਦਾ ਸੀ। ਹੁਣ ਘੱਟ ਸਕੋਰ ਵਾਲੇ ਬੱਚੇ ਨਹੀਂ ਹੈਗੇ। ਦੂਜੀ ਗੱਲ ਇਹ ਹੈਗੀ ਕਿ visawaves ਦੀ ਜਿਹੜੀ ਸਰਵਿਸਿਜ਼ ਹੈ, ਇਹਦੇ ਵਿੱਚ ਇਹ ਤਾਂ ਅਸੀਂ ਕਹਿੰਦੇ ਨਹੀਂ ਕਿ ਅਸੀਂ ਰੱਬ ਹੈਗੇ ਆ, ਬਟ ਫਿਰ ਵੀ ਜੇ ਅਸੀਂ ਸੋਚੀਏ ਕਿ 114 ਰਿਜ਼ਲਟ ਜਿਹੜੇ ਹੈਗੇ ਆ, ਜਿਹੜਾ ਅੱਜ ਮਹੀਨਾ ਚੱਲ ਰਿਹਾ, ਇਸ ਮੰਥ ਦੇ ਵਿੱਚ 114 ਰਿਜ਼ਲਟ ਲਏ ਆ, ਜਿਹਦੇ ਵਿੱਚੋਂ 60 ਤੋਂ ਘੱਟ ਕਿਸੇ ਬੱਚੇ ਦੇ ਨੰਬਰ ਹੀ ਹੈ ਨਹੀਂ। ਔਰ ਇੱਕ ਅੱਧਾ ਬੱਚਾ ਇਦਾਂ ਦਾ ਹੋ ਸਕਦਾ ਜਿਹਨੂੰ ਕੋਈ ਟੈਕਨੀਕਲ ਇਸ਼ੂ ਆ ਗਿਆ ਹੋਵੇ, ਟੈਕਨੀਕਲ ਪ੍ਰੋਬਲਮ ਆ ਗਈ ਹੋਵੇ, ਤਾਂ ਉਹਦੇ ਨੰਬਰ ਘੱਟ ਗਏ ਹੋਣ, ਉਹ ਫਿਰ ਵੀ ਉਹ ਕਵਰ ਕਰ ਸਕਦਾ। ਨੈਕਸਟ ਐਗਜ਼ਾਮ ਅਸੀਂ ਉਹਦਾ ਨਾਲ ਦੀ ਨਾਲ ਫਿਲ ਕਰ ਦਿੰਦੇ ਹਾਂ 5 ਤੋਂ 7 ਦਿਨਾਂ ਦੇ ਵਿੱਚ ਵਿੱਚ। ਔਰ ਬਹੁਤ ਹੀ ਜਿਹੜੇ ਇਹਨਾਂ ਸਕੂਲਾਂ ਦੇ ਬੱਚੇ ਹੈਗੇ, ਜਿਹੜੇ CBSE ਚੰਗੇ ਸਕੂਲ ਆ, ਉਹ ਆਲਮੋਸਟ ਕਲੀਅਰ ਕਰ ਜਾਂਦੇ। ਬਾਕੀ ਦੂਜੀ ਗੱਲ ਰਹਿ ਗਈ ਪੰਜਾਬ ਬੋਰਡ ਦੀ। ਪੰਜਾਬ ਬੋਰਡ ਵੀ ਹੁਣ ਪਹਿਲਾਂ ਵਰਗਾ ਨਹੀਂ ਰਿਹਾ। ਬਹੁਤ ਐਜੂਕੇਟਡ ਸਟਾਫ ਆ ਗਿਆ, ਬਹੁਤ ਪੜ੍ਹੇ ਲਿਖੇ ਟੀਚਰ ਆ ਗਏ ਆ, ਜਿਹੜੇ ਬਹੁਤ ਚੰਗੇ ਤਰੀਕੇ ਨਾਲ ਬੱਚਿਆਂ ਨੂੰ ਪੜ੍ਹਾਉਂਦੇ ਆ। ਹੁਣ ਬਹੁਤ ਸਾਰੇ ਸਰਕਾਰੀ ਸਕੂਲ ਵੀ ਪ੍ਰਾਈਵੇਟ ਸਕੂਲਾਂ ਦੀ ਤਰ੍ਹਾਂ ਚੰਗੀ ਐਜੂਕੇਸ਼ਨ ਦੇ ਰਹੇ ਆ ਔਰ ਕੋਈ ਵੀ ਬੱਚਾ ਜਿਹੜਾ ਅੱਜ ਦੀ ਡੇਟ ਦੇ ਵਿੱਚ ਵੀਕ ਨਹੀਂ ਹੈਗਾ। ਉਹ ਸ਼ੁਰੂ ਤੋਂ ਹੀ ਸੋਸ਼ਲ ਮੀਡੀਆ ਕਰਕੇ, ਇੰਟਰਨੈਟ ਹਰ ਬੰਦੇ ਕੋਲ ਹੈਗਾ ਔਰ ਚੰਗੇ ਸਕੂਲਾਂ ਦੇ ਵਿੱਚ ਵੀ ਕੰਪਿਊਟਰ, ਪੀਸੀ ਹਰ ਇੱਕ ਚੀਜ਼ ਹੈਗੀ ਆ ਔਰ ਚੰਗੇ ਸਾਰੇ ਹੀ ਸਕੂਲ ਜਿਹੜੇ ਹੈਗੇ ਆ ਐਜੂਕੇਸ਼ਨ ਚੰਗੀ ਕਰਾ ਰਹੇ ਆ। ਤਾਂ ਇਸ ਕਰਕੇ ਇੰਸਟੀਚਿਊਟ ਨੂੰ ਬਾਹਲਾ ਦਿੱਕਤ ਨਹੀਂ ਆ ਰਹੀ ਵੀ 3-3 ਮਹੀਨੇ, 4-4 ਮਹੀਨੇ ਬੱਚੇ ਨੂੰ ਬਿਠਾਓ। ਤਾਂ ਕਰਕੇ ਅਸੀਂ ਚੈਲੰਜ ਲਿਆ ਹੋਇਆ ਇਹ 20-25 ਦਿਨ ਵਾਲਾ ਔਰ 20-25 ਦਿਨ ਦੇ ਵਿੱਚ ਵਿੱਚ ਬੱਚੇ ਬਹੁਤ ਖੁਸ਼ ਹੋ ਕੇ ਰਿਜ਼ਲਟ ਲੈ ਲੈਂਦੇ ਆ।
ਵੀਜ਼ਾ ਸਕਸੈਸ ਰੇਟ ਕੀ ਰਹਿੰਦਾ ਫਿਰ ਇਹਦੇ ਵਿੱਚ PTE ਜਿਹੜੇ ਪਾਸ ਕਰ ਜਾਂਦੇ?
100% ਵੀਜ਼ਾ ਸਕਸੈਸ ਰੇਟ ਰਹਿੰਦਾ ਜੀ, ਜੇ ਤੁਹਾਡੇ ਸਕੋਰ ਚੰਗੇ ਹੈਗੇ ਆ। ਪੇਰੈਂਟਸ ਨੂੰ ਅਪੀਲ ਇਹੀ ਕਰਦੇ ਆ ਕਿ ਤੁਹਾਡੇ ਬੱਚੇ ਨੇ ਮਿਹਨਤ ਕੀਤੀ ਆ, ਉਹਨੇ ਪਲੱਸ 2 ਦੇ ਵਿੱਚ ਚੰਗੇ ਨੰਬਰ ਲੈ ਲਏ ਆ, ਉਹਨੇ ਚੰਗੀ ਸਟਰੀਮ ਦੇ ਵਿੱਚ ਪੜ੍ਹਾਈ ਕੀਤੀ ਆ, ਉਹਨੇ PTE ਦੇ ਵਿੱਚ 20 ਦਿਨ 'ਚ ਨੰਬਰ ਲੈ ਲਏ ਆ, ਪਰ ਕਿਤੇ ਨਾ ਕਿਤੇ ਪੇਰੈਂਟਸ ਕਿਸੇ ਗੱਲ ਨੂੰ ਲੈ ਕੇ ਪਿੱਛੇ ਹੈਗੇ ਆ। ਤੁਹਾਡੇ ਬੱਚੇ ਦੀ ਕੋਈ ਗਲਤੀ ਨਹੀਂ ਹੈਗੀ। ਤੁਸੀਂ ਉਹਦੇ ਫਾਈਨੈਂਸ਼ੀਅਲ ਡਾਕੂਮੈਂਟ ਜਿਹੜੇ ਹੈਗੇ ਉਹ ਰੈਡੀ ਕਰੋ, ਜਿਹੜੀ ਫੰਡਿੰਗ ਹੈਗੀ ਉਹ ਉਹਦੇ ਜਸਟੀਫਿਕੇਸ਼ਨ ਰੈਡੀ ਕਰੋ ਔਰ ਫੰਡਿੰਗ ਰੈਡੀ ਕਰੋ ਜਿੰਨੀ ਕਰ ਸਕਦੇ ਆ, ਔਰ ਬੱਚੇ ਦਾ 100% ਆਸਟ੍ਰੇਲੀਆ ਦਾ ਵੀਜ਼ਾ ਆਊਗਾ ਜੇ ਤੁਸੀਂ ਇਹ ਸਾਰੀਆਂ ਚੀਜ਼ਾਂ ਕੰਪਲੀਟ ਕਰ ਲੈਂਦੇ ਹੋ। ਬੱਚੇ ਦੇ ਵਿੱਚ ਕੋਈ ਕਮੀ ਨਹੀਂ ਹੈਗੀ। ਪੇਰੈਂਟਸ ਕਿਤੇ ਇਹ ਸੋਚਦੇ ਆ ਕਿ ਸਾਨੂੰ ਟਾਈਮ ਦੇਣ ਦੀ ਲੋੜ ਨਹੀਂ ਹੈਗੀ, ਪਰ ਜਿੰਨੀ ਬੱਚੇ ਨੇ ਆਪਣੀ ਅਕੈਡਮਿਕ ਪ੍ਰੋਫਾਈਲ ਸਟਰੋਂਗ ਕੀਤੀ ਆ ਔਰ ਪੇਰੈਂਟਸ ਆਪਣੀ ਜਿਹੜੀ ਫਾਈਨੈਂਸ਼ੀਅਲ ਪ੍ਰੋਫਾਈਲ ਆ ਉਹਨੂੰ ਸਟਰੋਂਗ ਕਰਨ, ਚੰਗੇ ਐਜੂਕੇਸ਼ਨਲ ਸੀਏ ਨੂੰ ਮਿਲ ਕੇ, ਚੰਗੇ ਵਧੀਆ ਕਿਸੇ ਬੰਦੇ ਨੂੰ ਮਿਲ ਕੇ ਆਪਦੀਆਂ ITR fill ਕਰਨ, ਆਪਦੀ ਪ੍ਰਾਪਰਟੀ ਦੀ ਵੈਲਿਊਏਸ਼ਨ ਚੈੱਕ ਕਰਾਉਣ ਔਰ ਆਪਣੀ ਜਿਹੜੀ ਬੈਂਕਿੰਗ ਆ ਉਹਨੂੰ ਸਹੀ ਕਰਨ।